ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ 17 ਤਰੀਕ 10ਵਾਂ ਮਹੀਨਾ 2025। ਆਪ ਜੀ ਨੂੰ ਪਤਾ ਇੱਕ ਵੱਡਾ ਬੰਨ੍ਹ ਲਾਇਆ ਜਾ ਰਿਹਾ ਜੀ। ਆਪ ਜੀ ਨੂੰ ਸੰਗਤਾਂ ਨੂੰ ਅਸੀਂ ਬੇਨਤੀ ਹਰ ਵਕਤ ਕਰਦੇ ਰਹਿੰਦੇ ਹਾਂ ਜੀ, ਜਿਹੜੀ ਤਿੰਨ ਪਿੰਡਾਂ ਦੀ ਸੇਵਾ ਚੱਲ ਰਹੀ ਹੈ ਜੀ, ਸ਼੍ਰੀ ਤਰਨਤਾਰਨ ਸਾਹਿਬ ਇਲਾਕੇ ਦੇ ਇਹ ਤਿੰਨ ਪਿੰਡ ਨੇ ਜੀ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਵੱਲੋਂ ਪਿਛਲੇ 2 ਮਹੀਨਿਆਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਚੱਲ ਰਹੀ ਹੈ ਜੀ। ਅਤੇ ਹੁਣ ਜੇ ਆਪਾਂ ਅੱਜ ਦੀ ਗੱਲ ਕਰੀਏ ਜੀ, ਅੱਜ ਤਿੰਨ ਪਿੰਡਾਂ ਦੇ ਵਿੱਚ ਟਰੈਕਟਰਾਂ ਨੂੰ ਡੀਜ਼ਲ ਜਿਹੜਾ ਪਾਇਆ ਗਿਆ। ਇੱਕ ਪਿੰਡ ਦੇ ਵਿੱਚ ਛੇ ਟਰੈਕਟਰ ਅਤੇ ਇਸ ਬੰਨ੍ਹ ਦੇ ਉੱਪਰ ਪੰਜ ਟਰੈਕਟਰਾਂ ਨੂੰ ਡੀਜ਼ਲ ਦੀ ਜਿਹੜੀ ਸੇਵਾ ਕੀਤੀ ਗਈ। ਅਤੇ ਇਸ ਤੋਂ ਅਗਲਾ ਪਿੰਡ ਰਾਮ ਸਿੰਘ, ਉਸ ਪਿੰਡ ਦੇ ਵਿੱਚ ਨੌ ਟਰੈਕਟਰ ਜਾਂ ਅੱਠ ਜਾਂ ਨੌ ਟਰੈਕਟਰਾਂ ਦੀ ਜਿਹੜੀ ਸੇਵਾ ਚੱਲ ਰਹੀ ਹੈ ਜੀ। ਤਿੰਨ ਪਿੰਡਾਂ ਦੇ ਵਿੱਚ ਵੰਡ ਕੇ ਟਰੈਕਟਰ ਚਲਾਏ ਜਾ ਰਹੇ ਨੇ ਜੀ। ਅਸੀਂ ਤੁਹਾਡੇ ਤੋਂ ਸਾਥ ਮੰਗਦੇ ਹਾਂ। ਇੱਕ ਤਾਂ ਆਪ ਜੀ ਸ਼ੇਅਰ ਕਰਿਓ, ਸਾਥ ਸਾਨੂੰ ਡੀਜ਼ਲ ਦਾ ਅਤੇ ਖਾਦ ਦਾ, ਕਿਉਂਕਿ ਖਾਦ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਜੀ, ਖਾਦ ਇੱਕ ਪਿੰਡ ਦੇ ਵਿੱਚ ਤਾਂ ਖਾਦ ਤੇ ਬੀਜ ਪਹੁੰਚ ਚੁੱਕੇ ਆ, ਪਰ ਦੋ ਪਿੰਡਾਂ ਦੇ ਵਿੱਚ ਸਾਡੇ ਕੋਲੇ ਮਤਲਬ ਬੀਜ ਤੇ ਖਾਦ ਦੀ ਬਹੁਤ ਕਮੀ ਆ। ਅਸੀਂ ਬੇਨਤੀ ਕਰਾਂਗੇ ਸੰਗਤਾਂ ਨੂੰ ਦੂਜਾ ਡੀਜ਼ਲ, ਕਿਉਂਕਿ ਜਿਹੜੀ ਪੱਧਰ ਕਰਨ ਵਾਲੀ ਜ਼ਮੀਨ ਆ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ ਰਹਿੰਦੀ ਆ ਜੀ। ਕਿਉਂਕਿ ਜਿਹੜੇ ਕਿਸਾਨਾਂ ਦੀ ਹੜ੍ਹ ਦੇ ਨਾਲ ਬਰਬਾਦੀ ਹੋਈ ਆ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਤੁਹਾਡੇ ਸਾਥ ਨਾਲ ਉਹਨਾਂ ਦੀਆਂ ਜ਼ਮੀਨਾਂ ਪੱਧਰ ਕੀਤੀਆਂ ਜਾਣੀਆਂ ਨੇ। ਇੱਕ ਇੱਕ ਡੀਜ਼ਲ ਦਾ ਕਤਰਾ, ਇੱਕ ਇੱਕ ਬੂੰਦ ਜਿਹੜੀ ਸੰਸਥਾ ਵੱਲੋਂ ਪਾਈ ਜਾਂਦੀ ਹੈ ਜੀ, ਜੋ ਤੁਸੀਂ ਸਾਰੇ ਭੈਣ ਭਰਾ ਸਾਡੇ ਨਾਲ ਜੁੜੇ ਹੋ। ਉਸ ਤੋਂ ਅੱਗੇ ਅਸੀਂ ਇਹ ਬੇਨਤੀ ਕਰ ਰਹੇ ਹਾਂ ਜੀ, ਜਿਹੜੇ ਭੈਣ ਭਰਾ ਹੁਣ ਸਪੋਰਟ ਕਰਨਾ ਚਾਹੁੰਦੇ ਨੇ ਤਾਂ ਸਾਡੇ ਨਾਲ ਆਪ ਜੀ ਗੱਲ ਕਰਕੇ ਪਹਿਲਾਂ ਤਾਂ ਪਹੁੰਚ ਕਰੋ, ਇੱਥੇ ਆ ਕੇ ਦੇਖੋ ਜਿੱਥੇ ਜਿੱਥੇ ਸੇਵਾ ਚੱਲ ਰਹੀ ਹੈ ਡੀਜ਼ਲ ਦੀ, ਤੇ ਆਉਣ ਤੋਂ ਬਾਅਦ ਫੈਸਲਾ ਜਿਹੜਾ ਲਓ। ਸਾਨੂੰ ਤੁਸੀਂ ਜਿਵੇਂ ਖਾਦ, ਬੀਜ, ਡੀਜ਼ਲ ਇਹਨਾਂ ਚੀਜ਼ਾਂ ਦੀ ਲੋੜ ਆ ਅਤੇ ਅਤੀ ਜਿਹੜੀ ਜ਼ਰੂਰੀ ਲੋੜ ਆ ਉਹ ਅਸੀਂ ਬੇਨਤੀ ਕਰਦੇ ਹਾਂ ਟਰੈਕਟਰਾਂ ਦੀ, ਕਿਉਂਕਿ ਆਪ ਜੀ ਦੋ ਦੋ ਚਾਰ ਚਾਰ ਟਰੈਕਟਰ ਜ਼ਰੂਰ ਭੇਜੋ ਪਿੰਡਾਂ ਚੋਂ। ਔਰ ਜਿਹੜੇ ਵੀਰ ਟਰੈਕਟਰ ਲੈ ਕੇ ਆਉਣਗੇ, ਅਸੀਂ ਬੇਨਤੀ ਕਰਦੇ ਹਾਂ ਉਹਨਾਂ ਦੀ ਬਿਜਾਈ ਦੂਜੇ ਗਵਾਂਢੀ ਜਾਂ ਦੂਜੇ ਪਿੰਡ ਵਾਸੀ ਜਾਂ ਸਰਪੰਚ ਪੰਚ ਉਹਨਾਂ ਦੀ ਬਿਜਾਈ ਕਰਨ, ਕਿਉਂਕਿ ਦੋ ਦੋ ਚਾਰ ਚਾਰ ਟਰੈਕਟਰ ਜ਼ਰੂਰ ਭੇਜੋ ਆਪ ਜੀ। ਜਿਹੜਾ ਅਸੀਂ ਤੂਤ ਪਿੰਡ ਦੇ ਵਿੱਚ ਡੇਰੇ ਲਾਏ ਨੇ ਜੀ, ਤੂਤ ਪਿੰਡ ਸ਼੍ਰੀ ਤਰਨਤਾਰਨ ਸਾਹਿਬ ਤਹਿਸੀਲ ਪੱਟੀ ਦਾ ਇਹ ਪਿੰਡ ਆ ਜੀ। ਇੱਥੇ ਗੁਰਦੁਆਰਾ ਸਾਹਿਬ ਸੰਤ ਖਾਲਸਾ ਜੀ ਦੇ ਨਾਮ ਦੇ ਉੱਪਰ ਜਿੱਥੇ ਅਸੀਂ ਰਹਿੰਦੇ ਹਾਂ, ਆਪ ਜੀ ਇੱਥੇ ਆ ਕੇ ਸਾਨੂੰ ਮਿਲ ਸਕਦੇ ਹੋ। ਟਰੈਕਟਰਾਂ ਦੀ ਅਸੀਂ ਬੇਨਤੀ ਤਾਂ ਕੀਤੀ ਹੈ, ਜੇਕਰ ਆਪਾਂ ਲੇਟ ਕਰਦੇ ਹਾਂ ਜੀ ਤਾਂ ਲੇਟ ਫਿਰ ਕਣਕ ਦੀ ਬਿਜਾਈ ਦਾ ਸਮਾਂ ਲੰਘ ਜਾਣਾ ਇਹਨਾਂ ਦਾ, ਕਿਉਂਕਿ ਜੇ ਆਪਾਂ ਗੱਲ ਕਰੀਏ ਪੱਧਰ ਕਰਨ ਵਾਲੀ ਕੁਆਂਟਿਟੀ ਜਿਹੜੀ ਰੇਤ ਦੀ ਆ, ਉਹ ਬਹੁਤ ਜ਼ਿਆਦਾ ਜੀ। ਪੱਧਰ ਕਰਨ ਵਾਲਾ ਇਲਾਕਾ ਬਹੁਤ ਹੀ ਜ਼ਿਆਦਾ ਰਹਿੰਦਾ। ਸਾਨੂੰ ਇਹ ਲੱਗਦਾ ਵੀ ਪੂਰਾ ਇੱਕ ਮਹੀਨਾ ਜਿਹੜਾ ਇਹ ਜੇ ਸੇਵਾ ਚੱਲਣੀ ਹੈ ਜੀ, ਇੱਕ ਮਹੀਨਾ ਟਰੈਕਟਰਾਂ ਦੇ ਵਿੱਚ ਡੀਜ਼ਲ ਅਤੇ ਟਰੈਕਟਰਾਂ ਦੀ। ਜ਼ਰੂਰ ਸਪੋਰਟ ਕਰਿਓ, ਸ਼ੇਅਰ ਕਰਿਓ। ਅਸੀਂ ਧੰਨਵਾਦ ਕਰਦੇ ਹਾਂ, ਆਪ ਜੀ ਨੇ ਸਾਨੂੰ ਪਿਛਲੇ 6 ਸਾਲਾਂ ਤੋਂ ਹਮੇਸ਼ਾ ਹੀ ਸਪੋਰਟ ਕੀਤੀ। ਅਸੀਂ ਤੁਹਾਡਾ ਕਦੇ ਵੀ ਸੰਗਤਾਂ ਦਾ ਕਰਜ਼ ਨਹੀਂ ਤਾਰ ਸਕਦੇ। ਕਰਜ਼ ਅਸੀਂ ਸੇਵਾ ਨੂੰ ਵੱਧ ਕਰਕੇ ਤਾਰਨ ਦੀ ਕੋਸ਼ਿਸ਼ ਕਰਾਂਗੇ। ਸ਼ੇਅਰ ਕਰਦੇ ਰਹੋ ਅਤੇ ਅਰਦਾਸਾਂ ਕਰਦੇ ਰਹੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਵੀ ਗੁਰੂ ਮਹਾਰਾਜ ਸੇਵਾ ਲੈਂਦੇ ਰਹਿਣ ਲੋੜਵੰਦਾਂ ਦੀ, ਜਿੱਥੇ ਜਿੱਥੇ ਵੀ ਜਿਹੜੀ ਲੋੜ ਆ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਦੇ ਨੇ।
ਔਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਆਪ ਜੀ ਨੂੰ ਪਤਾ ਮੱਝਾਂ ਦੀ ਸੇਵਾ ਵੀ ਕੀਤੀ, ਰਾਸ਼ਨ ਦੀ ਸੇਵਾ ਵੀ ਕੀਤੀ ਤੇ ਅੱਜ ਜ਼ਮੀਨਾਂ ਨੂੰ ਪੱਧਰ ਕਰਨ ਦੀ ਸੇਵਾ ਚੱਲ ਰਹੀ ਹੈ ਜੀ। ਕੱਲ੍ਹ ਨੂੰ ਜੇਸੀਬੀ ਲੱਗਣੀ ਹੈ। ਤੁਹਾਡੇ ਸਾਥ ਦੀ ਸਖਤ ਜ਼ਰੂਰਤ ਹੈ ਜੀ, ਤੁਸੀਂ ਸ਼ੇਅਰ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।